ਖੋਏ ਵਾਲੀ barfi ਅਤੇ ਗਜਰੇਲੇ ਨੇ ਫੇਰਿਆਂ ਤੋਂ ਬਾਅਦ ਹੀ ਤੁੜਵਾ ਦਿੱਤਾ ਵਿਆਹ, ਬਿਨਾਂ ਕੁੜੀ ਤੋਂ ਹੀ ਮੁੜ ਗਈ ਬਰਾਤ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਹੁਣ ਤੱਕ ਤੁਸੀਂ ਵਿਆਹ ਟੁੱਟਣ ਦੇ ਬਹੁਤ ਕਾਰਨ ਦੇਖੇ ਜਾਂ ਸੁਣੇ ਹੋਣਗੇ, ਪਰ ਹੁਣ ਖੋਏ ਦੀ barfi ਅਤੇ ਗਜਰੇਲੇ ਕਾਰਨ ਪੈਲਸ ਵਿੱਚ ਫੇਰਿਆਂ ਤੋਂ ਬਾਅਦ ਟੁੱਟ ਗਿਆ ਵਿਆਹ। ਦਰਅਸਲ ਹਰਿਆਣੇ ਵਿੱਚ ਇੱਕ ਵਿਆਹ ਹੋ ਰਿਹਾ ਸੀ, ਜਿਸ ਵਿੱਚ ਮੁੰਡਾ ਕੁੜੀ ਦੇ fere ਵੀ ਹੋ ਗਏ ਸੀ, ਪਰ ਜਦੋਂ ਨਵੀਂ ਵਿਆਹੀ ਜੋੜੀ ਖਾਣਾ ਖਾਣ ਲਈ ਬੈਠੀ ਤਾਂ ਮੁੰਡਾ ਆਪਣੀ ਦੁਲਹਨ ਦਾ ਮੂੰਹ ਗਜਰੇਲੇ ਨਾਲ ਮਿੱਠਾ ਕਰਾਉਣ ਲੱਗਾ ਤਾਂ ਕੁੜੀ ਕਹਿੰਦੀ ਕਿ ਮੈਂ gajrela ਨਹੀਂ ਖਾਣਾ, ਮੈਨੂੰ ਤਾਂ ਖੋਏ ਵਾਲੀ barfi ਪਸੰਦ ਏ। ਪਰ ਮੁੰਡਾ ਕਹਿੰਦਾ ਕਿ ਮੈਨੂੰ barfi ਨਹੀਂ, gajrela ਪਸੰਦ ਏ। ਬਸ ਫੇਰ ਕੀ ਸੀ, ਇਸੇ ਗੱਲ ਨੂੰ ਲੈ ਕੇ ਰੌਲਾ ਇੰਨਾ ਵੱਧ ਗਿਆ ਕਿ ਗੱਲ ਫੋਰਚੂਨਰ ਗੱਡੀ ਤੇ ਆ ਗਈ। ਮੁੰਡਾ ਕਹਿੰਦਾ ਮੈਨੂੰ ਫੋਰਚੂਨਰ ਗੱਡੀ ਦਿਓ ਤਾਂ ਮੈਂ ਕੁੜੀ ਆਪਣੇ ਨਾਲ ਲੈ ਕੇ ਜਾਵਾਂਗਾ, ਜੇਕਰ ਤੁਸੀਂ ਮੇਰੇ ਨਾਲ ਧੱਕਾ ਕੀਤਾ ਤਾਂ ਮੈਂ ਇੱਕ ਹਫ਼ਤੇ ਦੇ ਵਿੱਚ ਇਸ ਨੂੰ ਜਾਨ ਤੋਂ ਖਤਮ ਕਰ ਦੇਵਾਂਗਾ।
मैंने गुस्से में ये कहा है कि ठीक नहीं करेगी तो मैं शादी नहीं करनी, और इस तरीके की अगर कोई बात होती है मान लो, तो एक हफ्ते अगर तूने मेरे काम नहीं करती है तू, तो मैं तेरे को मार दूंगा, ये मैंने बोला।
लड़का है, उसने कहा कि भी है ना, उसके अकॉर्डिंग भी उसको पढ़ी लिखी समझदार चाहिए थी, बट मैं वो मतलब उस टाइप की नहीं थी। इसलिए उन्होंने कहा कि भी अगर मतलब मुझे तो अगर मतलब है ना फॉर्च्यूनर गाड़ी ही चाहिए।
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।